ਨੰਨਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਪਰਮਜੀਤ ਸਿੰਘ ਕੰਗ ਨੂੰ ਯੂਥ ਅਕਾਲੀ ਦਲ ਦੇ ਸ਼ਹਿਰੀ ਪ੍ਰਧਾਨ ਨਿਯੁਕਤ ਕੀਤਾ ਗਿਆ ਹੈ ਇਹ ਨਿਯੁਕਤੀ ਜ਼ਿਲ੍ਹਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਪਰਮਜੀਤ ਸਿੰਘ ਢਿੱਲੋਂ ਤੇ ਹਲਕਾ ਇੰਚਾਰਜ ਤੇ ਜਨਰਲ ਸਕੱਤਰ ਅਕਾਲੀ ਦਲ ਯਾਦਵਿੰਦਰ ਸਿੰਘ ਯਾਦੂ ਵੱਲੋਂ ਕੀਤੀ ਗਈ ਪਰਮਜੀਤ ਸਿੰਘ ਢਿੱਲੋਂ ਨੇ ਕਿਹਾ ਅਕਾਲੀ ਦਲ ਇੱਕ ਅਜਿਹੀ ਪਾਰਟੀ ਹੈ ਜਿਸ ਨੇ ਹਮੇਸ਼ਾ ਵਰਕਰਾਂ ਦੀ ਕਦਰ ਕੀਤੀ ਤੇ ਮਿਹਨਤੀ ਵਰਕਰਾਂ ਨੂੰ ਉੱਚੇ ਅਹੁਦੇ ਬਿਠਾਇਆ ਹੈ ਕੰਗ ਪਰਿਵਾਰ ਨੂੰ ਹਲਕਾ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ यूथ प्रधान सरबजीत सिंह चिंजर से जनरल सकत्र यादविंदर यादव वालों जिम्मेवारी दिखी गई है इसलिए पार्टी कम करके अगे वूथ प्रधान परमप्रीत संघ की मेहनत के सिर यादविंदर यादू ने परमप्रीत संघ ने प्रधानगी वधाई देंदे डेंट के मेहनत कर सारी पार्टी परिवार के नी है यादू ने कहा मौजूदा सबका मंत्री बयानबाजी की लड़ाई लड़ रहे हैं जिन्होंने अपील करद यादू ने कहा लड़ाई छड़ के शहर के हल्के की भलाई लियम कर ਭਜੀ ਅੱਜ ਸਾਡਾ ਛੋਟਾ ਵੀਰ ਪਰਮਜੀਤ ਸਿੰਘ ਕੰਗ ਨੂੰ ਅਸੀਂ ਖੰਨੇ ਹਲਕੇ ਸ਼ਹਿਰੀ ਦਾ ਜੋ ਉਹਦਾ ਪ੍ਰਧਾਨ ਲਾਇਆ ਬਹੁਤ ਵੱਡੀ ਜ਼ਿੰਮੇਵਾਰੀ ਇਹਨਾਂ ਨੂੰ ਦਿੱਤੀ ਹੈ ਤੇ ਨਾਲ ਹੀ ਸਾਡੇ ਵੱਡੇ ਵੀਰ ਸਰਦਾਰ ਜਸਪਾਲ ਸਿੰਘ ਕੰਗ ਮਾਜਬਾੜ ਨੰਬਰ 16 ਦਾ ਇੰਚਾਰਜ ਲਾਇਆ ਜੋ ਉਹਨਾਂ ਨੇ ਆਉਣ ਵਾਲੇ ਸਮੇਂ ਤੋਂ ਇਲੈਕਸ਼ਨ ਵੀ ਲੜਨੀ ਹੈ ਇਸੋ ਮੈਂ ਕਹੂੰਗਾ ਇਹਨਾਂ ਨੂੰ ਸਭ ਤੋਂ ਪਹਿਲਾਂ ਕੰਗ ਪਰਿਵਾਰ ਨੂੰ ਵਧਾਈ ਹੈ ਬਹੁਤ ਵੱਡੀ ਹਿੰਮਤ ਮਾਰਿਆ ਨੇ ਸੋਚੇ ਜੂਰਦੀਣਾ ਨੇ ਨਾਮਜ਼ਦਗੀ ਕਰਨੀ ਹੈ ਕੰਤ ਸਾਹਿਬ ਨੇ ਜਿਨ੍ਹਾਂ ਨੇ ਵਾਰਦੀ ਨਾਮਜ਼ਦਗੀ ਕਰਨੀ ਹੈ ਸਭ ਤੋਂ ਪਹਿਲਾਂ ਇਹਨਾਂ ਨੂੰ ਵਧਾਈ ਹੈ ਤੇ ਸੰਗਤ ਨੂੰ ਵੀ ਬੇਨਤੀ ਕਰਦੇ ਆ ਕਿ ਆਉਣ ਵਾਲਾ ਸਮਾਂ ਸ਼ਮਨ ਅਕਾਲੀ ਦਾਸ ਦਾ ਸ਼ਮਨ ਅਕਾਲੀ ਦਾਸ ਨੇ ਬੜੇ ਲੰਬੇ ਸਮੇਂ ਤੋਂ ਬਹੁਤ ਕੰਮ ਕੀਤੇ ਆ ਜਦੋਂ ਆਪਣੀ ਸਰਕਾਰ ਸੀ ਪਰ ਆ ਪਿਛਲੇ ਸਮੇਂ ਚ ਪਹਿਲਾਂ ਕਾਂਗਰਸ ਨੇ ਹੁਣ ਆਮ ਆਦਮੀ ਪਾਰਟੀ ਨੇ ਜੋ ਪੰਜਾਬ ਦੇ ਲੋਕਾਂ ਨੂੰ ਕੁੱਟਿਆ ਲੁੱਟਿਆ ਆਪਣੇ ਸਾਹਮਣੇ ਆ ਸਾਰਿਆਂ ਨੂੰ ਸੋ ਸਮਾਂ ਸੰਭਲਣ ਦਾ ਸਮਾਂ ਹੁਣ ਇਹ ਪਿਛਲੀਆਂ ਸਰਕਾਰਾਂ ਵੱਲੋਂ ਕੀਤੀਆਂ ਗਲਤੀਆਂ ਇਹ ਸਰਕਾਰ ਤੋਂ ਇਹ ਤੋਂ ਪਿਛਲੀ ਕਾਂਗਰਸ ਸਰਕਾਰ ਤੋਂ ਉਹਨਾਂ ਨੇ ਗਲਤੀਆਂ ਨੂੰ ਮਤਲਬ ਸਧਾਰਨ ਦਾ ਸ਼ਮਨੀ ਕਾਲੀ ਦਲ ਦੀ ਦੁਬਾਰਾ ਸਰਕਾਰ ਬਣਾਉਣ ਦਾ ਤਾਂ ਕਿ ਪੰਜਾਬ ਦੇ ਜੋ ਰਹਿੰਦੇ ਕੰਮ ਨੇ ਪੰਜਾਬ ਚ ਭਾਵੇਂ ਜਿਹੜਾ ਪਹਿਲਾਂ ਸ਼ਮਨੀ ਕਾਲੀ ਦਲ ਦੀ ਸਰਕਾਰ ਵੇਲੇ ਪੰਜਾਬ ਚ ਜੋ ਤਰੱਕੀ ਹੋਈ ਉਸ ਤਰੱਕੀ ਨੂੰ ਦੁਬਾਰਾ ਬਹਾਲ ਕਰਨ ਲਈ ਤੇ ਪੰਜਾਬ ਦੇ ਲੋਕਾਂ ਦੀ ਜਿਹੜੀ ਭਲਾਈ ਦੀਆਂ ਸਕੀਮਾਂ ਦੁਆਰਾ ਚਲਾਉਣ ਲਈ ਸ਼ੋਮਣੀ ਅਕਾਲੀ ਦਲ ਦੀ ਸਰਕਾਰ ਬਣਾਈਏ ਤੱਕੜੇ ਹੋ ਕੇ ਅਸੀਂ ਹਮਲਾ ਮਾਰੀਏ ਸੋ ਅੱਜ ਇਹ ਨਵੀਂ ਸ਼ੁਰੂਆਤ ਆ ਸਾਡੇ ਖੰਨੇ ਦੀ ਕਿਉਂਕਿ ਕਮੇਟੀ ਦਾ ਮਿਊਸਪਲ ਕਮੇਟੀ ਦਾ ਇਲੈਕਸ਼ਨ ਵੀ ਨੇੜੇ ਆ ਅੱਜ ਕੰਗ ਸਾਹਿਬ ਨੇ ਸਾਥ ਜਸਪਾਲ ਸਿੰਘ ਕੰਗ ਨੇ ਇਹ ਸ਼ੁਰੂਆਤ ਕੀਤੀ ਹੈ ਇਹਨਾਂ ਨੂੰ ਇੱਥੋਂ ਇੰਚਾਰਜ ਲਾਇਆ ਗਿਆ ਤੇ ਇਹ ਕਮਾਂਡ ਸੰਭਾਲਣਗੇ ਉਹਨੇ ਇਸ ਏਰੀਆ ਦੀ ਸਾਰਾ ਕੰਮਕਾਰ ਦੇਖਣਗੇ ਤੇ ਨਾਲ ਹੀ ਸਾਡਾ ਛੋਟਾ ਵੀਰ ਪਰਮਪ੍ਰੀਤ ਸਿੰਘ ਕੰਗ ਇਹ ਸਾਡੇ ਹਲਕੇ ਦੀ ਯੂਥ ਦੀ ਕਮਾਂਡ ਸੰਭਾਲੂਗਾ ਸੋ ਇਹਨਾਂ ਨੂੰ ਬੇਨਤੀ ਕਰਦੇ ਆ ਕਿ ਤੱਕੜੇ ਹੋ ਕੇ ਕੰਪਿਆ ਤਕੜੇ ਉੱਤੇ ਤੁਸੀਂ ਹੰਬੜਾ ਮਾਰੋ ਤਕੜੇ ਉੱਤੇ ਅਗੇ ਲੱਗੋ ਜੂ ਤੁਹਾਡੇ ਨਾਲ ਆ ਤੁਸੀਂ ਤਕੜੇ ਹੋ ਕੇ ਪਾਰਟੀ ਦਾ ਸਾਥ ਦਿੱਤਾ ਆਉਣ ਵਾਲੇ ਸਮੇਂ ਤੇ ਅਸੀਂ ਸ਼ੂਨਿਕ ਕਾਲੀ ਦਾ ਸਰਕਾਰ ਬਣੀ ਹੈ ਤਾਂ ਕਿ ਲੋਕਾਂ ਦਾ ਭਲਾ ਕਰ ਸਕੀਏ ਲੋਕਾਂ ਦੀ ਸੇਵਾ ਕਰ ਸਕੀਏ ਸਸਿਕਾ ਜੀ ਦਾ ਤਾਂ ਮੈਂ ਧੰਨਵਾਦ ਦਿਆਂ ਆਪਣੀ ਪਾਰਟੀ ਦੇ ਕਮੰਡਰ ਚਲਾ ਪ੍ਰਧਾਨ ਸਰਦਾਰ ਸੁਖੀ ਸਿੰਘ ਜੀਵਾ ਨਾ ਦਾ ਜ਼ਿਲ੍ਹਾ ਪ੍ਰਧਾਨ ਸਰਦਾਰ ਪਰਮਜੀਤ ਸਿੰਘ ਜੀ ਦੇ ਇੰਚਾਰਜ ਤੇ ਪਾਰਟੀ ਦੇ ਜਨਰਲ ਸਕੱਤਰ ਸਦਾ ਯਾਦਗਰ ਸਿੰਘ ਜੀ ਯਾਦੂ ਜਿਨ੍ਹਾਂ ਨੇ ਮੈਨੂੰ ਏਡੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਤੇ ਪੂਰੀ ਹਸਤੰਦੇਹੀ ਦੇ ਨਾਲ ਇਹ ਜਨਵਰੀ ਨੂੰ ਲਵਾਵਾਂਗੇ ਤੇ ਕੋਸ਼ਿਸ਼ ਕਰਾਂਗੇ ਯੂਥ ਦੀ ਮੈਂਟੇਂ ਚੰਗੇ ਤਰੀਕੇ ਨਾਲ ਕਰਾਂਗੇ ਤੇ ਪਾਰਟੀ ਦੀ ਸੋਚ ਨੂੰ ਅੱਗੇ ਲੈ ਕੇ ਜਾਵਾਂਗੇ ਤੇ ਲੋਕਾਂ ਦੀ ਸੇਵਾ ਕਰਾਂਗੇ ਬੋਲੇ ਸੋ ਦੋਸਤ ਕੀ ਕਹਿਣਾ ਚਾਹੁੰਦੇ ਅੱਜ ਯੂਥ ਦਾ ਪ੍ਰਧਾਨ ਲਗਾਏਗੇ ਬੜਾ ਵਧੀਆ ਮਾਹੌਲ ਆ ਵੀ ਜਿਹੜਾ ਹਜੇ ਇਲੈਕਸ਼ਨਾਂ ਨੂੰ ਦਾ ਸਮਾਪਿਆ ਪਰ ਨੌਜਵਾਨ ਸੁਚੇਤ ਹੋ ਰਿਹਾ ਪੰਜਾਬ ਲਈ ਪੰਜਾਬੀਅਤ ਲਈ ਤੇ ਜਦੋਂ ਚੰਗੇ ਨੌਜਵਾਨ ਆ ਕੇ ਜ਼ਿੰਮੇਵਾਰੀ ਸੰਭਦੇ ਨੇ ਬੜਾ ਚੰਗਾ ਲੱਗਦਾ ਬਹੁਤ ਵੱਡੀ ਜ਼ਿੰਮੇਵਾਰੀ ਆ ਜੇ ਖਲ ਆਪਾਂ ਗੱਲ ਕਰੀਏ ਵੀ ਖੰਨੇ ਦੇ ਯੂਥ ਦੇ ਪ੍ਰਧਾਨ ਇਹਨਾਂ ਨੂੰ ਸ਼ਹਿਰ ਦਾ ਨਿਯੁਕਤੀ ਕੀਤਾ ਗਿਆ ਵੱਡੀ ਜ਼ਿੰਮੇਵਾਰੀ ਆ ਤਾਂ ਇਹਨਾਂ ਨਿਭਾਉਣਗੇ ਤੇ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ ਸ਼੍ਰੋਮਣੀ ਅਕਾਲੀ ਦਲ ਇੱਕ ਉਹ ਪਾਰਟੀ ਆ ਜਿਹੜੀ ਪਿੰਡਾਂ ਦੇ ਵਿੱਚੋਂ ਸ਼ਹਿਰਾਂ ਦੇ ਇਹਨਾਂ ਵਾਡਾਂ ਦੇ ਵਿੱਚੋਂ ਚੱਲਦੀ ਆ ਅਤੇ ਜਿਹੜਾ ਵੀ ਨਵਾਂ ਟੈਲੈਂਟ ਜਿਹੜਾ ਵੀ ਬੰਦਾ ਪੰਜਾਬ ਦੀ ਕੁਛ ਕਰਨਾ ਚਾਹੁੰਦਾ ਉਹਨੂੰ ਮੌਕਾ ਦਿੰਦੀ ਸੋ ਅੱਜ ਕੰਗ ਪਰਿਵਾਰ ਨੂੰ ਇਹ ਮੌਕਾ ਮਿਲਿਆ ਇਹਨਾਂ ਨੂੰ ਪਹਿਲਾਂ ਤਾਂ ਮੈਂ ਪਰਪ੍ਰੀਤ ਮੇਰੇ ਵੀਰ ਨੂੰ ਵਧਾਈ ਦਿਨਾ ਨਾਲ ਹੀ ਇਹਨਾਂ ਦੇ ਪਿਤਾ ਜੀ ਜਸਪਾਲ ਸਿੰਘ ਜੀ ਨੂੰ ਜਿਨ੍ਹਾਂ ਨੇ ਹੁਣ ਤੋਂ ਹੀ ਆਪਣਾ ਮਨ ਬਣਾ ਕੇ ਤੇ ਹੁਣ ਤੋਂ ਤਿਆਰੀ ਕਰਨੀ ਹੈ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਕਮੇਟੀ ਦੀ ਇਲੈਕਸ਼ਨ ਹੋਣੀ ਹੈ ਕਿਉਂਕਿ ਤੁਹਾਨੂੰ ਵੀ ਸਾਰਿਆਂ ਨੂੰ ਪਤਾ ਕਿ ਖੰਨਾ ਸ਼ਹਿਰ ਇੱਕ ਵੱਡਾ ਸ਼ਹਿਰ ਆ ਪਰ ਜਿਸ ਹਿਸਾਬ ਨਾਲ ਇੱਥੇ ਡਿਵੈਲਪਮੈਂਟ ਹੋਈ ਹੈ ਜਿਸ ਹਿਸਾਬ ਨਾਲ ਇੱਥੇ ਲੋਕਾਂ ਨੇ ਮਤਲਬ ਜਿਹੜੇ ਪਿਛਲੇ ਨੁਮਾਇੰਦੇ ਰਹੇ ਨੇ ਅਣਗੌਲਿਆ ਕੀਤਾ ਗਿਆ ਇਸ ਲਈ ਬੜਾ ਵੱਡਿਆ ਇੱਕ ਉਪਰਾਲਾ ਵੀ ਲੋਕ ਆਪ ਮੁਹਾਰੇ ਇਕੱਠੇ ਹੋ ਕੇ ਯਾਦੂ ਵੀਰ ਜੋ ਇੱਥੇ ਦੇ ਇੰਚਾਰਜ ਉਹਨਾਂ ਦੇ ਦਿਖਵਾਈ ਦੇ ਵਿੱਚ ਦਿਨ ਬਦ ਦਿਨ ਜਿਹੜੀ ਅਕਾਲੀ ਦਲ ਇਤੋਂ ਤਕੜੀ ਹੋ ਰਹੀ ਆ ਸਮੁੱਚੇ ਕੰਗ ਪਰਿਵਾਰ ਨੂੰ ਤਹਿ ਦਿਲੋਂ ਮੈਂ ਵਧਾਈ ਦਿੰਦਾ ਤੇ ਆਸ ਕਰਦੇ ਆਂ ਵੀ ਇਹ ਜੋਸ਼ ਰੂਮਨੀ ਕਾਲੀ ਦਲ ਦੀਆਂ ਨੀਤੀਆਂ ਨੇ ਘਰ ਘਰ ਪਹੁੰਚਾਉਣ ਦੇ ਵਿੱਚ ਤੇ ਨੌਜਵਾਨਾਂ ਦਾ ਵੱਡਾ ਕਾਫਲਾ ਇਤੋਂ ਲੈ ਕੇ ਹਰੇਕ ਪ੍ਰੋਗਰਾਮ 'ਚ ਪਾਰਟੀ ਦੇ ਸ਼ਾਮਲ ਹੋਣਗੇ ਬਹੁਤ ਬਹੁਤ ਧੰਨਵਾਦ ਜਿਲ੍ਹੇ ਦੀ ਹੋਰ ਬਾਕੀ ਜਿਹੜੀਆਂ ਨੀਤੀਆਂ ਨੇ ਉਹ ਕਦੋਂ ਤੱਕ ਕੀ ਚੇਂਜ ਦੇ ਕੋ ਅਸੀਂ ਹਰੇਕ ਹਲਕੇ ਦੇ ਵਿੱਚ ਜਾ ਕੇ ਜਿਵੇਂ ਅੱਜ ਖੰਨੇ ਦੇ ਵਿੱਚ ਆਏ ਆ ਇੱਥੇ ਜਾਦੂ ਵੀਰ ਉਹਨਾਂ ਨੇ ਅੱਜ ਯੂਥ ਦਾ ਪ੍ਰਧਾਨ ਲਾਇਆ ਤੇ ਨਾਲ ਦੀ ਨਾਲ ਜਿਹੜੇ ਸਰਕਲ ਪ੍ਰਧਾਨ ਨੇ ਆਉਣ ਵਾਲੇ ਸਮੇਂ ਕੋ ਲਏ ਜਾਣਗੇ ਉਸ ਤੋਂ ਬਾਅਦ ਕਿਉਂਕਿ ਹਲਕਾ ਇੰਚਾਰਜਾਂ ਦੀ ਸਮੂਚੀਆਂ ਦੇ ਮੀਟਿੰਗ ਕਰਕੇ ਅਸੀਂ ਜੋ ਜ਼ਿਲ੍ਹੇ ਦੇ ਬਣਦੇ ਅਹੁਦੇ ਨੇ ਉਹਨਾਂ ਦੇ ਵਿਚਾਰ ਵਟਾਂਦਰਾ ਚੱਲ ਰਿਹਾ ਛੇਤੀ ਹੀ ਲਏ ਜਾਣਗੇ ਪਹਿਲਾਂ ਸਾਡੀ ਤਿਆਰੀ ਪਹਿਲਾਂ ਅਸੀਂ ਪਰ ਹੜ੍ਹਾਂ ਦੇ ਕਾਰਨ ਕਿਉਂਕਿ ਸਮਾਂ ਜਿਹਾ ਨਹੀਂ ਜਾਤ ਦਿੰਦਾ ਸੀ ਉਸ ਕਰਕੇ ਥੋੜਾ ਡਿਲੇ ਹੋ ਗਿਆ ਹੁਣ ਜਿਵੇਂ ਜਿਵੇਂ ਜਿਹੜਾ ਮਾਹੌਲ ਚੰਗਾ ਹੁੰਦਾ ਜਾ ਰਿਹਾ ਇਹ ਜਿਹੜੀਆਂ ਨਿਯੁਕਤੀਆਂ ਨੇ ਜਲਦੀ ਕਰਕੇ ਸਾਰੀਆਂ ਲਿਸਟਾਂ ਜਾਰੀ ਕਰ ਦਿੱਤੀ ਹਾਲ ਆਧਾਰ ਕਾਰਡ ਅਪਡੇਟ ਅਤੇ ਹੋਰ ਬਹੁਤ ਸਾਰੀਆਂ ਜ਼ਰੂਰੀ ਸੇਵਾਵਾਂ ਇੱਕੋ ਥਾਂ ਤੇ ਬੇਦੀ ਸਮਾਰਟ ਸੋਲਿਊਸ਼ਨ ਬਲੇਰ ਕੋਟਲਾ ਰੋਡ ਖੰਨਾ ਵਿਖੇ ਆਧਾਰ ਕਾਰਡ ਵਿੱਚ ਘਰ ਦਾ ਪਤਾ ਪਿਤਾ ਪਤੀ ਦਾ ਨਾਮ ਅਤੇ ਮੋਬਾਈਲ ਨੰਬਰ ਅਪਡੇਟ ਕਰਵਾਓ ਗੁੰਮ ਹੋਇਆ ਪੈਨ ਕਾਰਡ ਮੁੜ ਪ੍ਰਾਪਤ ਕਰਵਾਓ ਗੁੰਮ ਹੋਇਆ ਸੀ ਗੱਡੀ ਦੀ ਰਜਿਸਟ੍ਰੇਸ਼ਨ ਸਰਟੀਫਿਕੇਟ ਮੁੜ ਪ੍ਰਾਪਤ ਕਰਵਾਓ ਹਰ ਗੱਡੀ ਦਾ ਇੰਸ਼ੋਰੈਂਸ ਤੇਜ਼ੀ ਅਤੇ ਪਰੋਸੇ ਨਾਲ ਕਰਵਾਓ ਸਾਰੀਆਂ ਸੇਵਾਵਾਂ ਸੌਖੀਆਂ ਪਰੋਸੇਯੋਗ ਅਤੇ ਸਮੇਂ ਸਿਰ ਆਜ ਹੀ ਸੰਪਰਕ ਕਰੋ ਬੇਦੀ ਸਮਾਰਟ ਸੋਲਿਊਸ਼ਨ ਤੁਹਾਡੀਆਂ ਸਾਰੀਆਂ ਦਸਤਾਵੇਜ਼ ਅਤੇ ਇੰਸ਼ੋਰੈਂਸ ਦੀਆਂ ਲੋੜਾਂ ਲਈ ਇੱਕ ਹੱਲ